ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਬਾਈਆਂ ਨੂੰ ਤੇ ਅੱਜ ਮਿਲਾਉਣੇ ਆ ਤੁਹਾਨੂੰ, ਵੀਰ ਆਏ ਆਪਣੇ ਕੋਲ ਸਾਈਕਲ ਲੈਣ, ਕਰਦੇ ਆ ਗੱਲਬਾਤ। ਅੱਜ ਹੈਗੀ ਚਾਰ ਤਰੀਕ, ਨੌਵਾਂ ਮਹੀਨਾ ਦੋ ਹਜ਼ਾਰ ਚੌਵੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਬਾਈ, ਕਿੱਥੋਂ ਆਏ ਦੱਸਿਓ ਆਪਣੇ ਬਾਰੇ ਤੇ ਸਾਈਕਲ ਕਿਹੜਾ ਲਿਆਈ ਕਿਹੜਾ?
ਬਾਈ ਰਾਜੀਆ ਪਿੰਡ ਆ ਮੇਰਾ।
ਹਾਂਜੀ।
ਮੈਂ ਐਜ਼ ਏ ਟੀਚਰ ਮਾਨਾ ਪਿੰਡੀ ਜੌਬ ਕਰਦਾ।
ਠੀਕ ਹੈ ਜੀ।
ਤੇ ਅੱਜ ਮੇਰੀ ਸਲਾਹ ਸੀ ਸਵੇਰੇ ਡਿਕੈਥਲਨ ਜਾਣ ਦੀ, ਪਰ ਮੇਰੇ ਇੱਕ ਫਰੈਂਡ ਨੇ ਮੈਨੂੰ ਰਿਕਮੈਂਡ ਕੀਤਾ, ਕਠਾਲੇ ਨੇ, ਇੱਕ ਸਰਜੀਤ ਪੰਡੋਰੀ ਨੇ।
ਠੀਕ ਹੈ ਜੀ। ਹਾਂਜੀ।
ਤੇ ਅਸੀਂ ਬਾਈ ਕੋਲੇ ਵਿਜ਼ਿਟ ਕੀਤਾ।
ਹਾਂਜੀ।
ਬਹੁਤ ਵੈਰਾਈਟੀ ਆ ਬਾਈ ਕੋਲੇ, ਬਹੁਤ ਜ਼ਿਆਦੇ।
ਹਾਂਜੀ।
ਤੇ ਬਹੁਤ ਵਧੀਆ ਲੱਗਿਆ ਬਾਈ ਕੋਲੇ ਆ ਕੇ, ਅਸੀਂ ਸਾਈਕਲ ਖਰੀਦਿਆ ਬਹੁਤ ਵਾਜਬ ਰੇਟ ਤੇ।
ਠੀਕ ਹੈ ਜੀ।
ਸਾਰੇ ਵੀਰ ਵਿਜ਼ਿਟ ਜ਼ਰੂਰ ਕਰੋ ਇੱਕ ਵਾਰੀ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਬਾਈ ਦਾ ਨੰਬਰ ਸਾਰਾ ਕੁਝ ਮੈਂ ਆਪਦੇ ਉਹ ਤੇ ਵੀ ਪਾਉਂਗਾ, ਆਈਡੀ ਤੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਹੁਤ ਵਧੀਆ ਲੱਗਿਆ ਬਾਈ ਕੋਲੇ, ਬਹੁਤ ਹੀ ਮਨ ਖੁਸ਼ ਹੋਇਆ।
ਠੀਕ ਹੈ ਜੀ, ਧੰਨਵਾਦ, ਸ਼ੁਕਰੀਆ ਤੁਹਾਡਾ।
ਬਹੁਤ ਵਾਜਬ ਰੇਟ ਤੇ ਸਾਈਕਲ ਮਿਲਿਆ।
ਹਾਂਜੀ ਹਾਂਜੀ।
ਤੁਸੀਂ ਬਾਈ ਕੋਲੇ ਸਾਈਕਲਾਂ ਦੀ ਬਹੁਤ ਜ਼ਿਆਦਾ ਰੇਂਜ ਹੈ, ਜ਼ਰੂਰ ਵਿਜ਼ਿਟ ਕਰਿਓ।
ਹਾਂਜੀ ਹਾਂਜੀ।
ਮਾਨਕੀ ਪਿੰਡ ਹੈ ਬਾਈ ਦਾ।
ਠੀਕ ਹੈ ਜੀ।
ਤੇ ਬਾਈ ਦਾ ਨੰਬਰ ਸਾਰਾ ਕੁਝ ਇਹ ਵੀਡੀਓ 'ਚ ਬਾਈ ਦੱਸ ਦੂ। ਤੇ ਜ਼ਰੂਰ ਤੁਸੀਂ ਬਾਈ ਕੋਲੇ ਵਿਜ਼ਿਟ ਕਰਨਾ।
ਠੀਕ ਹੈ ਜੀ। ਤੁਹਾਡਾ ਆਪਣਾ ਇੱਕ ਵਾਰੀ ਦੱਸ ਦਿਓ ਜੀ, ਤੁਸੀਂ ਕਿੱਥੋਂ ਆਏ, ਦੁਬਾਰੇ ਰਿਪੀਟ ਕਰ ਦਿਓ।
ਮੈਂ ਬਾਈ, ਮੇਰਾ ਵੈਸੇ ਪਿੰਡ ਰਾਜੀਆ, ਰਹਿਣਾ ਮੈਂ ਬਰਨਾਲੇ ਆ।
ਠੀਕ ਹੈ ਜੀ।
ਮਾਨਾ ਪਿੰਡੀ ਮੇਰੀ ਪੋਸਟਿੰਗ ਹੈ। ਇਹ ਵੀ ਬਾਈ ਟੀਚਰ ਹੈ। ਦੋ ਟੀਚਰ ਬਾਈ ਆਪਣੇ ਨਾਲ ਸੀ।
ਹਾਂਜੀ ਹਾਂਜੀ, ਠੀਕ ਠੀਕ ਹੈ ਜੀ।
ਅਸੀਂ ਹੋਰ ਵੀ ਸਾਡੇ ਦੋਸਤ ਨੇ, ਉਹਨਾਂ ਨੂੰ ਵੀ ਤੁਹਾਡੇ ਕੋਲੇ ਭੇਜਣਾ।
ਹਾਂਜੀ ਹਾਂਜੀ, ਠੀਕ ਹੈ ਜੀ।
ਬਹੁਤ ਵਧੀਆ ਲੱਗਿਆ ਸਾਨੂੰ।
ਤੇ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੁਹਾਡਾ ਦੂਰੋਂ ਆਉਣ ਲਈ। ਤੇ ਵੀਰ ਉਹਨਾਂ ਨੂੰ ਸਾਈਕਲ ਦਿੱਤਾ ਆਪਾਂ S T hundred. S T hundred ਬਾਰੇ ਸਾਰੇ ਬਾਈ ਪ੍ਰੋਫੈਸ਼ਨਲ ਬੰਦੇ ਆ, ਜਿਵੇਂ ਆਪਣੇ ਸਾਰੇ ਜਾਣਦੇ ਹੀ ਆ। ਤੇ S T hundred ਦੇ ਨਾਲ ਹੀ ਰੇਸ਼ਮ ਬਾਈ ਗਦਾਰਾ ਆਪਣੇ ਖਰਦੁੰਗਲਾ ਪਾਸ ਕਰਕੇ ਆਇਆ ਲੇਹ ਲਦਾਖ ਵੱਲ। ਤੇ ਬਹੁਤ ਸੋਹਣਾ ਸਾਈਕਲ ਆ, ਸ਼ਾਨਦਾਰ। ਤੇ ਚਲਾਉਣ ਦੇ ਵਿੱਚ ਕਿਵੇਂ ਲੱਗਿਆ ਜੀ ਚਲਾਉਣ ਦੇ ਵਿੱਚ?
ਬਹੁਤ ਵਧੀਆ ਬਾਈ। ਅਸੀਂ ਬਹੁਤ ਸਾਈਕਲਾਂ ਦੀ ਰਾਈਡ ਲੈਤੀ ਆ, ਜਿਹੜੇ ਇੱਧਰ ਖੜੇ ਆ ਬਾਈ ਦਿਖਾਓ, ਪਰ ਸਭ ਤੋਂ ਵਧੀਆ ਇਹ ਲੱਗਿਆ।
ਸਮੂਥ ਲੱਗਿਆ ਪੂਰਾ? ਹਾਂਜੀ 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 ਹਾਂਜੀ। ਠੀਕ ਹੈ ਜੀ, ਠੀਕ ਹੈ। ਬਹੁਤ ਸੋਹਣਾ S T hundred cycle ਦਿੱਤਾ ਜੀ ਤੇ ਇਹਨਾਂ ਦੇ ਹਾਈਟ ਦੇ ਅਕੋਰਡਿੰਗ ਦਿੱਤਾ। ਤੇ ਆਪਣੀ ਮੇਨ ਗੱਲ ਇਹੀ ਹੁੰਦੀ ਆ ਵੀ ਆਪਾਂ ਦੇਖੋ ਦੁਕਾਨਦਾਰ ਵਾਲਾ ਇਹ ਕੰਮ ਨਹੀਂ ਹੈਗਾ ਵੀ ਆਪਾਂ ਦੇਖਿਆ ਵੀ ਆਪਾਂ ਨੂੰ ਕਿਹੜੇ ਸਾਈਕਲ ਚੋਂ ਮਾਰਜਨ ਨਿਕਲਦਾ ਵੀ ਆਪਾਂ ਧੱਕੇ ਨਾਲ ਉਹੀ ਉਹੀ ਦੇਣਾ, ਹਨਾ। ਤੇ ਆਪਾਂ ਅਗਲੇ ਦਾ ਪਹਿਲਾਂ ਹਾਈਟ, ਵਜਨ ਸਾਰਾ ਕੁਝ ਦੇਖ ਕੇ ਉਹਦੇ ਅਕੋਰਡਿੰਗ ਆਪਾਂ ਸਾਈਕਲ ਦਿੰਦੇ ਆ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ। Akaal Old Cycle ਪਹੁੰਚਣ ਤੇ ਸ਼ੇਅਰ ਜ਼ਰੂਰ ਕਰਿਓ, ਹਨਾ ਜੀ।
Thank you ਵੀਰੇ, ਜ਼ਰੂਰ ਜ਼ਰੂਰ ਬਾਈ।
ਧੰਨਵਾਦ ਜੀ।